ਇੱਕ ਤਰਫਾ ਮੁਕਾਬਲਾ ਹੋਏਗਾ ਕਿ ਲਾਈਕ ਅਗਰ ਬੀਜੇਪੀ ਹੈ ਤਾਂ ਸੈਂਟਰ 'ਚ ਬੀਜੇਪੀ ਹੀ ਆਏਗੀ, ਹੈ ਨਾ? उसमें तो कोई डाउट ही नहीं है। बट अगर आप ये कहो ना कि हाँ, कहाँ काम होना चाहिए।
और ये पाँच साल नहीं, इसके अगले पाँच साल भी शायद अ, मतलब they don't have any candidate, they don't have any strategy, right? So I I am sure centre में अ, मोदी ही आएगा।
और क्या लगता है कि पहल के आधार पे क्या काम होने चाहिए?
ਸੈਂਟਰ ਸਰਕਾਰ ਆ, ਉਹਦੇ ਅਕੋਰਡਿੰਗ ਹੀ ਜਿਹੜੀਆਂ ਸਟੇਟ ਗਵਰਨਮੈਂਟ ਜਿਹੜੀਆਂ ਹੋਣੀਆਂ ਚਾਹੀਦੀਆਂ ਵਾ, ਤਾਂ ਕਿ ਪੂਰੇ ਦੇਸ਼ ਦਾ ਇੱਕ ਤਰਫਾ ਜਿਹੜਾ ਵਾ ਹੋ ਸਕੇ।
ਬਹੁਤ ਵਧੀਆ ਗੱਲ ਹੈਗੀ ਹੈ ਕਿ ਹੋਣਾ ਵੀ ਚਾਹੀਦਾ ਹੈ, ਤਾਂ ਕਿ ਪਤਾ ਲੱਗ ਸਕੇ ਕਿ ਕੌਣ ਕਿੰਨਾ ਦਾਅਵੇਦਾਰ ਹੈ ਇਸ ਚੀਜ਼ ਨੂੰ ਲੈ ਕੇ, ਹਰ ਕੌਣ ਹੈਗਾ ਕਿ ਹਾਂ ਕਿ ਕੁਝ ਚੰਗਾ ਪ- ਅਹ ਮਤਲਬ ਸਾਡੇ ਲਈ ਚੰਗਾ ਹੋਵੇ, ਅ- ਸਭ ਲਈ ਚੰਗਾ ਹੋਵੇ।
ਪੰਜਾਬ ਦੇ ਲੋਕ ਨੇ ਵੱਧ ਤੋਂ ਵੱਧ ਬੀਜੇਪੀ ਨੂੰ ਸਪੋਰਟ ਕਰਨ, ਦੂਜੇ ਸ਼ਿਕਵੇ ਹਟਾ ਕੇ ਇਸ ਪੱਖ ਨੂੰ ਮੁੱਖ ਰੱਖਣਾ ਚਾਹੀਦਾ, ਤਰੱਕੀ ਵਾਲੇ ਮੁ- ਮੁੱਦੇ ਨੂੰ।
ਲੋਕ ਸਭਾ ਚੋਣਾਂ ਨੂੰ ਲੈ ਕੇ ਭਾਵੇਂ ਆਮ ਆਦਮੀ ਪਾਰਟੀ ਦੁਆਰਾ ਆਪਣੇ ਪੱਤੇ ਖੋਲ ਦਿੱਤੇ ਗਏ ਹੈ, ਲੇਕਿਨ ਬਾਕੀ ਪਾਰਟੀਆਂ ਦੁਆਰਾ ਹਲੇ ਉਮੀਦਵਾਰ ਦੀ ਘੋਸ਼ਣਾ ਨਹੀਂ ਕੀਤੀ ਗਈ ਹੈ। ਸੋ ਲੋਕ ਕੀ ਸੋਚਦੇ ਆ, ਲੋਕਾਂ ਦੀ ਕੀ ਉਮੀਦਾਂ ਕੇਂਦਰ ਸਰਕਾਰ ਤੋਂ, ਸੋ ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕਿ ਲੋਕ ਇਸ ਬਾਰੇ ਕੀ ਸੋਚਦੇ ਆ, ਕਿਉਂਕਿ ਜਦੋਂ ਵੀ ਵਿਧਾਨ ਸਭਾ ਦੇ ਚੋਣ ਹੋਣ ਜਾਂ ਫਿਰ ਲੋਕ ਸਭਾ ਦੇ ਚੋਣ ਹੋਣ, ਲੋਕਾਂ ਦੀ ਇੱਕ ਕਾਫੀ ਉਮੀਦਾਂ, ਆਸ਼ਾਵਾਂ ਸਰਕਾਰ ਤੋਂ ਜ਼ਰੂਰ ਹੁੰਦੀਆਂ। ਸੋ ਲੋਕਾਂ ਨਾਲ ਗੱਲ ਕਰਾਂਗੇ। ਭਾਜੀ, ਕੀ ਲੱਗਦਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਕੀ ਹੋਣਾ ਚਾਹੀਦਾ ਵਾ? ਆਮ ਆਦਮੀ ਪਾਰਟੀ ਨੇ ਆਪਣੇ ਪੱਤੇ ਖੋਲ੍ਹਤੇ, ਕਿੰਨਾ ਵਿਸ਼ਵਾਸ ਕਰਦੇ ਹੋ ਆਮ ਆਦਮੀ ਪਾਰਟੀ ਦੇ ਉਮੀਦ ਯੂ- ਅਹ ਉਮੀਦਵਾਰਾਂ ਤੇ, ਤੇ ਨਾਲ ਭਾਜਪਾ ਅਹ, ਜਿਹੜੀ ਮੌਜੂਦਾ ਸਰਕਾਰ ਹੈ, ਕੀ ਲੱਗਦਾ ਕਿ ਦੁਬਾਰਾ ਵਾਪਸੀ ਕਰੇਗੀ?
ਵੇਖੋ ਜੀ, ਜਿਹੜੀ ਪਾਰਟੀ ਮੌਜੂਦਾ ਪਾਰਟੀ ਹੈ ਨਾ, ਉਹਨਾਂ ਕੋਲ ਸਾਰੇ ਕੰਮ ਤੇ ਵਧੀਆ ਹੋਣੇ ਨਹੀਂ।
ਹੂੰ
ਕਿਸੇ ਨੇ ਉਹਦੇ ਨਾਲ ਗੁੱਸਾ ਵੀ ਕਰਨਾ ਆ, ਕਿਸੇ ਨੇ ਉਹਦੇ ਕੋਲ ਫਾਇਦਾ ਵੀ ਲੈਣਾ ਆ।
ਹੂੰ
ਤੇ ਇਹ ਪਬਲਿਕ ਨੂੰ ਵੀ ਸਮਝਣਾ ਚਾਹੀਦਾ, ਸਰਕਾਰ ਨੂੰ ਵੀ ਸਮਝਣਾ ਚਾਹੀਦਾ, ਜਿਹੜਾ ਕੰਮ ਹੋਣ ਵਾਲਾ ਹੈ, ਕਿਹੜਾ ਨਹੀਂ ਹੋਣ ਵਾਲਾ।
ਹੂੰ
ਤੇ ਜਿਹੜਾ ਜਦੋਂ ਆ ਕੇ ਕੁਰਸੀ ਤੇ ਬੈਠ ਜਾਂਦਾ ਆ, ਉਹ ਬਾਅਦ ਚ ਉਹਨੂੰ ਜਿਹਨੂੰ ਕਹਿ ਲਈਏ ਰੱਬ ਭੁੱਲਣ ਵਾਲੀ ਗੱਲ ਹੋ ਜਾਂਦੀ ਹੈ। ਤੇ ਹਰੇਕ ਗੱਲ ਦਾ ਧਿਆਨ ਰੱਖਣਾ ਚਾਹੀਦਾ ਉਹਨਾਂ ਨੂੰ। ਬਸ ਮੈਂ ਇਹੀ ਕਹਿਣਾ ਚਾਹੁੰਦਾ।
ਜੇ ਜੇ ਗੱਲ ਕਰੀਏ ਪਿਛਲੀ ਸਰਕਾਰ ਦੀ, ਮੌਜੂਦਾ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਐਨਡੀਏ ਦੀ ਸਰਕਾਰ ਹੈ, ਕੀ ਲੱਗਦਾ ਹੈ ਕਿ ਜਿੰਨੇ ਵਾਅਦੇ ਕੀਤੇ ਸੀ ਉਹ ਪੂਰੇ ਹੋਏ ਆ, ਤੇ ਹੁਣ ਅੱਗੋਂ ਕੀ ਆਸ਼ਾਵਾਂ ਕਰਦੇ ਹੋ ਕਿ ਕੀ ਪਹਿਲ ਦੇ ਆਧਾਰ ਤੇ ਕੰਮ ਹੋਣੇ ਚਾਹੀਦੇ?
ਵੇਖੋ ਜੀ, ਸਾਰਿਆਂ ਨੂੰ ਮਤਲਬ ਨੌਕਰੀਆਂ ਵੱਲ ਦੇਣ ਵੱਲ ਧਿਆਨ ਰੱਖਣਾ ਚਾਹੀਦਾ ਆ, ਤੇ ਸਾਰੇ ਆਪਣਾ ਕਮਾਉਣ, ਆਪਣਾ ਖਾਣ, ਤੇ ਕੋਈ ਮਤਲਬ ਜਿੱਦਾਂ ਦਾ ਝੂਠਾ ਲਾਰਾ ਕਰਨਾ ਹੀ ਨਹੀਂ ਚਾਹੀਦਾ, ਕਰਨਾ ਉਹੀ ਜਿਹੜਾ ਹੋਣਾ ਆ। ਠੀਕ ਹੈ ਜੀ, ਤੇ ਇਹਦੇ ਲਈ ਸਖਤ ਸਜ਼ਾ ਹੋਣੀ ਚਾਹੀਦੀ ਹੈ ਜਿਹੜਾ ਝੂਠਾ ਲਾਰਾ ਲਾਉਂਦਾ ਪਹਿਲਾਂ ਉਹਦੇ ਲਈ।
ਰਾਹੁਲ ਗਾਂਧੀ ਬਾਰੇ ਕੀ ਸੋਚਦੇ ਹੋ? ਰਾਹੁਲ ਗਾਂਧੀ ਕਿੰਨੇ ਕੁ ਅ, ਆਸ਼ਵਸਤ ਹੈ, ਜਾਂ ਤੁਸੀਂ ਕੀ ਸੋਚਦੇ ਹੋ ਕਿ ਆ ਸਕਦੇ ਹੈ ਅ, ਕੇਂਦਰ ਦੇ ਵਿੱਚ?
ਨਹੀਂ, ਮੈਂ ਇਸ ਬਾਰੇ ਥੋੜ੍ਹਾ ਅਣਜਾਣ ਹਾਂ, ਮੈਨੂੰ ਜ਼ਿਆਦਾ ਇਸ ਬਾਰੇ ਜਾਣਕਾਰੀ ਨਹੀਂ। ਹਾਂਜੀ।
ਸੋ ਭਾਜੀ, ਤੁਸੀਂ ਕੀ ਸੋਚਦੇ ਹੋ ਕੀ ਹੋਣਾ ਚਾਹੀਦਾ ਅ, ਸਰਕਾਰ, ਕਿਉਂਕਿ ਲੋਕ ਸਭਾ ਦੇ ਚੋਣ ਹੈ, ਪਹਿਲੀ ਜੂਨ ਦੇ ਵਿੱਚ ਲੋਕ ਸਭਾ ਦੇ ਚੋਣ ਹੈ, ਕੀ ਸੋਚਦੇ ਹੋ?
ਭਾਜੀ ਵੇਖੋ, ਮੈਂ ਤਾਂ ਇੱਕੋ ਗੱਲ ਚਾਹੁੰਦਾ ਵੀ ਜਿਹੜੀ ਸੈਂਟਰ ਸਰਕਾਰ ਆ, ਉਹਦੇ ਅਕੋਰਡਿੰਗ ਹੀ ਜਿਹੜੀਆਂ ਸਟੇਟ ਗਵਰਨਮੈਂਟ ਜਿਹੜੀਆਂ ਹੋਣੀਆਂ ਚਾਹੀਦੀਆਂ ਵਾ, ਤਾਂ ਕਿ ਪੂਰੇ ਦੇਸ਼ ਦਾ ਇੱਕ ਤਰਫਾ ਜਿਹੜਾ ਵਾ ਹੋ ਸਕੇ, ਮਤਲਬ ਵੀ ਤਰੱਕੀ ਹੋ ਸਕੇ। ਜਦੋਂ ਦੋਨਾਂ 'ਚ ਮਤਭੇਦ ਹੋ ਜਾਂਦਾ ਵਾ, ਉਹ ਜਿਹੜਾ ਕਿਤੇ ਨਾ ਕਿਤੇ ਗੈਪ ਜਿਹੜਾ ਵਾ ਉਹ ਰਹਿ ਜਾਂਦਾ ਵਾ, ਨਹੀਂ ਉਹ ਤਰੱਕੀ ਨਹੀਂ ਮਿਲ ਪਾਉਂਦੀ ਜਾਂ ਚੰਗੀ ਫੰਡਿੰਗ ਜਾਂ ਚੰਗੇ ਪ੍ਰੋਜੈਕਟਸ ਨਹੀਂ ਮਿਲ ਪਾਉਂਦੇ, ਕਿਤੇ ਨਾ ਕਿਤੇ ਥੋੜਾ ਜਿਹਾ ਗੈਪ ਰਹਿ ਜਾਂਦਾ। ਮੈਂ ਤਾਂ ਇਹੋ ਚਾਹੁੰਦਾ ਵਾਂ ਵੀ ਸਰਕਾਰ ਜਿਹੜੇ ਪੰਜਾਬ ਦੇ ਲੋਕ ਨੇ ਵੱਧ ਤੋਂ ਵੱਧ ਬੀਜੇਪੀ ਨੂੰ ਸਪੋਰਟ ਕਰਨ, ਦੂਜੇ ਸ਼ਿਕਵੇ ਹਟਾ ਕੇ ਇਸ ਪੱਖ ਨੂੰ ਮੁੱਖ ਰੱਖਣਾ ਚਾਹੀਦਾ, ਤਰੱਕੀ ਵਾਲੇ ਮੁ- ਮੁੱਦੇ ਨੂੰ।
ਰਾਹੁਲ ਗਾਂਧੀ ਬਾਰੇ ਕੀ ਅ, ਖਿਆਲ ਹੈ, ਆ ਸਕਦੇ ਆ ਪ੍ਰਧਾਨ ਮੰਤਰੀ ਦੇ ਅ, ਚਿਹਰੇ ਦੇ ਰੂਪ ਦੇ ਵਿੱਚ?
ਵੇਖੋ ਜੀ, ਸਮੇਂ ਦਾ ਕੋਈ ਨਹੀਂ ਜੀ ਪਤਾ, ਬਾਕੀ ਜਿਹੜੀ ਆ ਨਾ ਗੱਲ, ਉਹ ਆਪਣੀ ਟੀਮ ਹੀ ਇਕੱਠੀ ਕਰ ਲੈਣ ਤੇ ਤਾਂ ਵੀ ਬੜੀ ਵੱਡੀ ਗੱਲ ਆ ਵੀ ਇੱਕ ਮਜ਼ਬੂਤ ਟੀਮ, ਮਜ਼ਬੂਤ ਆਪੋਜੀਸ਼ਨ ਇਕੱਠੀ ਕਰ ਲੈਣ, ਮੈਂ ਕਹਾਂ ਉਹਦੇ 'ਚ ਉਹਨਾਂ ਦੀ ਬੜੀ ਵਧੀਆ ਕਾਮਯਾਬੀ ਮੰਨੀ ਜਾਊਗੀ।
ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਬਾਰੇ ਕੀ ਸੋਚਦੇ ਹੋ? ਅੱਠ ਉਮੀਦਵਾਰਾਂ ਦੀ ਘੋਸ਼ਣਾ ਹੋ ਚੁੱਕੀ ਹੈ, ਆਪਣੇ ਮੰਤਰੀਆਂ ਨੂੰ ਹੀ ਜਗ੍ਹਾ ਦਿੱਤੀ ਹੈ।
ਆਮ ਆਦਮੀ ਪਾਰਟੀ ਨੇ ਵੇਖੋ ਬਹੁਤ ਕੰਮ ਕੀਤੇ ਹੋਣਗੇ, ਪਰ ਜਿਹੜੇ ਮੇਨ ਦੋ ਹੈਗੇ ਸੀ ਨਾ ਮੁੱਦੇ, ਇੱਕ ਤਾਂ ਹੈਗਾ ਸੀ ਨਸ਼ਾ ਤੇ ਇੱਕ ਬੇਰੁਜ਼ਗਾਰੀ, ਉਹਦੇ ਤੇ ਕੋਈ ਏਡਾ ਜ਼ਿਆਦਾ ਕੰਮ ਨਹੀਂ ਜੇ ਹੋ ਪਾਇਆ। ਮੈਂ ਕਹਿੰਦਾ ਉਹ ਉਹਨਾਂ ਨੂੰ ਥੋੜਾ ਜਿਹਾ ਮੁੱਖ ਰੱਖ ਕੇ ਕੰਮ ਕਰਨਗੇ ਤੇ ਜ਼ਰੂਰ ਇਹ ਵੀ ਤਰੱਕੀ ਸ਼ਾਇਦ ਕਰ ਲੈ ਜਾਣ, ਨਹੀਂ ਤੇ ਮੁਸ਼ਕਲ ਲੱਗਣਾ ਇਹਨਾਂ ਦਾ।
ਸੋ ਨਸ਼ੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੁਆਰਾ ਵਾਅਦਾ ਕੀਤਾ ਗਿਆ ਸੀ, ਸੋ ਉਹ ਵਾਅਦਾ ਹਾਲੇ ਤੱਕ ਪੂਰਾ ਨਹੀਂ ਕੀਤਾ ਗਿਆ। ਸੋ ਮੈਮ, ਕੀ ਸੋਚਦੇ ਹੋ, ਲੋਕ ਸਭਾ ਦੇ ਚੋਣ ਹੈ, ਤੁਸੀਂ ਵੀ VOTING ਕਰਦੇ ਹੋ, ਕੀ ਸੋਚਦੇ ਹੋ ਕੀ ਹੋਣਾ ਚਾਹੀਦਾ ਹੈ? ਕਿਉਂਕਿ ਮਹਿਲਾਵਾਂ ਅਹ, ਕਹਿੰਦੇ ਕਿ ਪੰਜਾਬ ਦੇ ਵਿੱਚ ਕ੍ਰਾਈਮ ਬੜਾ ਵਾ, ਅਹ, ਸੁਰੱਖਿਅਤ ਸੁਰੱਖਿਅਤ ਨਹੀਂ ਹੈ। ਸੋ ਤੁਸੀਂ ਕੀ ਸੋਚਦੇ ਹੋ, ਪਹਿਲ ਦੇ ਆਧਾਰ ਤੇ ਕੀ ਕੰਮ ਹੋਣਾ ਚਾਹੀਦਾ ਲੋਕ ਸਭਾ ਚੋਣਾਂ ਲੈ ਕੇ?
ਜੋ ਵੀ ਕੰਮ ਹੋਣਾ ਚਾਹੀਦਾ, ਬਹੁਤ ਵਧੀਆ ਤਰੀਕੇ ਦੇ ਨਾਲ ਹੋਣਾ ਚਾਹੀਦਾ, ਤਾਂ ਕਿ ਇਹਦੇ ਵਿੱਚ ਸਾਰਿਆਂ ਨੂੰ ਬਹੁਤ ਫਾਇਦਾ ਮਿਲੇ, ਜਿਹਦੇ ਨਾਲ ਹਰ ਕੰਮ ਚੰਗੇ ਤਰੀਕੇ ਹੋਵੇ। ਤੇ ਇਹਦੇ ਲਈ ਉਹਨਾਂ ਨੂੰ ਸਭ ਤੋਂ ਪਹਿਲੇ ਸਭ ਨੂੰ ਮਿਲ ਕੇ ਇਕੱਠੇ ਹੋਣਾ ਚਾਹੀਦਾ ਹੈ, ਗਰੁੱਪ ਗਰੁੱਪ ਬਣਾਉਣਾ ਚਾਹੀਦਾ ਹੈ ਉਹ ਜਿਹਾ, ਤਾਂ ਕਿ ਸਭ ਨੂੰ ਮਿਲ ਕੇ ਉਹ ਹੋਰ ਜਾਗਰਿਤ ਕਰ ਸਕਣ ਕਿ ਕਿੱਦਾਂ ਕਰਨਾ ਹੈ ਅੱਗੇ ਤੇ ਕਿਵੇਂ ਬਹੁਤ ਅੱਛੇ ਤਰੀਕੇ ਨੂੰ ਹੈਂਡਲ ਕੀਤਾ ਜਾਵੇ।
ਆਮ ਆਦਮੀ ਪਾਰਟੀ ਨੇ ਅੱਠ ਉਮੀਦਵਾਰਾਂ ਦੀ ਘੋਸ਼ਣਾ ਕੀਤੀ ਹੈ, ਲੇਕਿਨ ਹਾਲੇ ਤੱਕ ਬਾਕੀ ਪਾਰਟੀਆਂ ਨੇ ਪੱਤੇ ਨਹੀਂ ਖੋਲੇ ਹੈ।
ਹਾਂਜੀ, ਉਹ ਵੀ ਟਰਨ ਬਾਈ ਟਰਨ ਹੁੰਦੀਆਂ ਰਹਿੰਦੀਆਂ ਚੀਜ਼ਾਂ, ਕਿਉਂਕਿ ਟਾਈਮ ਦੇ ਨਾਲ ਹਰ ਚੀਜ਼ ਤੁਹਾਡੇ ਸਭ ਦੇ ਸਾਹਮਣੇ ਆਉਂਦੀ ਹੈ, ਕਿਉਂਕਿ ਇਹ ਚੀਜ਼ ਕਿਤੋਂ ਤੋਂ ਲੁਕਾ ਰੱਖ ਕੇ ਹੋ ਨਹੀਂ ਸਕਦੀ। ਇਹ ਪਬਲਿਕ ਦੇ ਨਾਲ ਹੀ ਚੱਲਣੀ ਹੈ, ਪਬਲਿਕ ਦੇ ਸਾਹਮਣੇ ਹੀ ਚੱਲਣੀ ਹੈ ਤੇ ਪਬਲਿਕ ਹੀ ਸ਼ੋਅ ਕਰੇਗੀ ਸਭ ਕਿ ਹਾਂ ਕਿ ਕਿੱਦਾਂ ਚੱਲਣਾ ਚਾਹੀਦਾ।
ਰਾਹੁਲ ਗਾਂਧੀ ਨੂੰ ਅਹ, ਪ੍ਰਧਾਨ ਮੰਤਰੀ ਦੇ ਵਜੋਂ ਕਿਵੇਂ ਦੇਖਦੇ ਹੋ? ਅਹ, ਕੀ ਲੱਗਦਾ ਕਿ ਮੁਕਾਬਲਾ ਹੋ ਸਕਦਾ, ਟੱਕਰ ਹੋ ਸਕਦੀ ਹੈ?
ਜੇ ਇਹ ਮੁਕਾਬਲਾ ਹੋਏਗਾ ਤੇ ਬਹੁਤ ਵਧੀਆ ਗੱਲ ਹੀ ਹੈ ਕਿ ਹੋਣਾ ਵੀ ਚਾਹੀਦਾ ਹੈ, ਤਾਂ ਕਿ ਪਤਾ ਲੱਗ ਸਕੇ ਕਿ ਕੌਣ ਕਿੰਨਾ ਦਾਅਵੇਦਾਰ ਹੈ ਇਸ ਚੀਜ਼ ਨੂੰ ਲੈ ਕੇ, ਹਰ ਕੌਣ ਹੈਗਾ ਕਿ ਹਾਂ ਕਿ ਕੁਝ ਚੰਗਾ ਪ- ਅਹ ਮਤਲਬ ਸਾਡੇ ਲਈ ਚੰਗਾ ਹੋਵੇ, ਅ- ਸਭ ਲਈ ਚੰਗਾ ਹੋਵੇ।
ਹੂੰ ਸਭ ਤੋਂ ਪਹਿਲਾਂ ਅਹ, ਜਿਹੜਾ ਕੇਂਦਰ ਸਰਕਾਰ 'ਚ ਕੋਈ ਵੀ ਆਏ, ਸਭ ਤੋਂ ਪਹਿਲਾਂ ਪਹਿਲ ਦੇ ਆਧਾਰ ਤੇ ਕੀ ਕੰਮ ਹੋਣਾ ਚਾਹੀਦਾ?
ਕੰਮ ਠੀਕ ਹੈ, ਮੈਂ ਨਹੀਂ ਪੋਲੀਟੀਕਲ ਲਾਈਨ ਦੇ ਵਿੱਚ, ਠੀਕ ਹੈ, ਜਿੰਨਾ ਕੁ ਮੈਨੂੰ ਨੌਲੇਜ ਹੈ ਉਸ ਹਿਸਾਬ ਨਾਲ ਤੇ ਕੰਮ ਜੋ ਵੀ ਅੱਜ ਤੱਕ, ਜੇ ਅੱਜ ਤੱਕ ਉਹਨਾਂ ਨੇ ਚੰਗਾ ਕਰਦੇ ਆਏ ਨੇ ਤੇ ਅੱਗੇ ਵੀ ਹੋਪ ਇਹੀ ਹੈ ਕਿ ਉਹ ਚੰਗਾ ਹੀ ਕਰਨਗੇ।
ਸੋ ਉਮੀਦਾਂ ਜ਼ਰੂਰ ਹੈ। ਸਰ, ਕੀ ਕੀ ਕਹਿਣਾ ਚਾਹੋਗੇ, ਲੋਕ ਸਭਾ ਦੇ ਚੋਣ ਹੈ, ਕੀ ਲੱਗਦਾ ਕਿ ਕੀ ਅਹ, ਹੋਣਾ ਚਾਹੀਦਾ ਹੈ? ਇਹ ਸਭ ਤੋਂ ਪਹਿਲ ਦੇ ਆਧਾਰ ਤੇ ਕੀ ਕੰਮ ਹੋਣਾ ਚਾਹੀਦਾ?
ਅ, ਸਰ, ਅ, ਲੋਕ ਸਭਾ ਦੇ ਹਿਸਾਬ ਨਾਲ ਅ, ਕੀ ਕੀ ਕੰਮ ਹੋਣਾ ਚਾਹੀਦਾ ਹੈ?
ਹੂੰ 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 ਹਾਂਜੀ ਹਾਂਜੀ
ਅ,
हाँ जी, बोलिए बोलिए, आप हिंदी में बोल दीजिए, कोई बात।
ਨਹੀਂ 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 ਨਹੀਂ, ਨਹੀਂ ਨਹੀਂ ਅ, ਆਪਣਾ ਜਿਹੜਾ ਹੈਗਾ ਕਾਰਪੋਰੇਸ਼ਨ ਦਾ ਸਾਰਾ ਉਹੀ ਉਹਦੇ ਅੰਡਰ ਆਉਂਦਾ ਨਾ।
ਲੋਕ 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 ਸਭਾ ਚੋਣ ਐਮਪੀ ਦੀ ਚੋਣ ਹੈ, ਐਮਪੀ ਦੀ ਚੋਣਾਂ ਦੇ ਵਿੱਚ ਕੀ ਲੱਗਦਾ ਹੈ ਕਿ ਕੇਂਦਰ ਦੇ ਵਿੱਚ ਕਿਹਦੀ ਸਰਕਾਰ ਬਣ- ਬਣਨੀ ਚਾਹੀਦੀ ਹੈ?
ਅ, ਆਮ ਆਦਮੀ।
ਹੂੰ
ਆਮ ਆਦਮੀ ਬਣੇ, ਕਿਉਂਕਿ ਪੰਜਾਬ ਦੇ ਵਿੱਚ ਮੋਦੀ ਨੂੰ ਤਾਂ ਲਾਈਕ ਨਹੀਂ ਕਰਦੇ ਲੋਕੀ ਜ਼ਿਆਦਾ, ਠੀਕ ਹੈ। ਵੈਸੇ ਆਣਾ ਤਾਂ ਮੋਦੀ ਚਾਹੀਦਾ ਹੈ, ਠੀਕ ਹੈ, ਪਰ ਇੱਥੇ ਪੰਜਾਬ ਦੇ ਲੋਕੀ ਮ- ਘੱਟ ਮਰਗੀ ਕੀ ਫੋਲੋ ਕਰਦੇ ਮੋਦੀ ਨੂੰ, ਤੇ ਆਮ ਆਦਮੀ ਆਏਗਾ ਜਿਸ ਤਰ੍ਹਾਂ ਮੈਨੂੰ ਲੱਗਦਾ ਹੈ।
ਹੂੰ ਹੂੰ हम्म हम्म हाँ, आप आप बताइए सर, आप बताइए क्या अ, कहना चाहेंगे कि, कि लोकसभा के चुनाव है, क्या लगता है कि इस बार कुछ नया चेहरा देखने को मिलेगा केंद्र में या फिर वही सरकार रिपीट हो?
बिल्कुल मोदी जी ही आएंगे और कोई नहीं आएगा। और ये पाँच साल नहीं, इसके अगले पाँच साल में शायद अ, मतलब they don't have any candidate, they don't have any strategy, right? So I I am sure centre में अ, मोदी ही आएगा।
और क्या लगता है कि पहल के आधार पे क्या काम होने चाहिए, क्योंकि बहुत पिछले वादे हैं, अ, लोग पेट्रोल और अ, जो सिलेंडर की बात करें, बाकी जो पहल के आधार पे क्या काम होने चाहिए जो लोगों के हक में हो?
I think he is doing extremely good. You talk about infra, हाँ, मेरे को लगता नहीं कि इतना इंफ्रा पहले कभी काम हुआ है। You talk about railways, हाँ, रेलवे का आप नेटवर्क देखो, हाँ, that has gone up.
Hmm
So आप सोलर पावर देखिए, हाँ, so there are multiple sectors where they are working. आप रोड रोड का सिचुएशन देख लीजिए, हाँ, I don't know, मैं तो ट्रैवल करता रहता हूँ, मेरा काम ही ट्रैवल का है। हाँ, so the kind of infrastructure they are providing, मेरे को लगता नहीं इससे पहले कभी हुआ है। मेडिकल फैसिलिटीज देख लीजिए, you name the sector, हाँ, एविएशन सेक्टर देख लीजिए, नंबर ऑफ एयरपोर्ट्स देख लीजिए, हाँ, so you you name it. मैं आपसे पूछता हूँ, आप बताइए कि कौन से सेक्टर में काम नहीं हुआ? You are just giving me one example, petrol. हाँ, क्या petrol, what is the petrol price in Pakistan, what is the petrol price in Sri Lanka, कितने? नो आइडिया ना, because सिर्फ यहाँ का मालूम।
सो राहुल गांधी को अ, क्या लगता है कि टक्कर दे पाएंगे?
कौन?
राहुल गांधी, राहुल गांधी।
अभी तो नहीं, I don't want to comment. हाँ हाँ, so but I don't think so, दूर दूर तक नहीं।
ਸਰ, ਤੁਸੀਂ ਕੀ ਸੋਚਦੇ ਹੋ ਇਸ ਪਰ ਲੋਕ ਸਭਾ ਚੋਣਾਂ ਲੈ ਕੇ?
ਸਰ ਦੇਖੋ, ਅਹ, ਇਹ 'ਚ ਤਾਂ ਕੋਈ ਡਾਊਟ ਹੀ ਨਹੀਂ ਹੈ ਕਿ ਮਤਲਬ ਅਹ, ਇੱਕ ਤਰਫਾ ਮੁਕਾਬਲਾ ਹੋਏਗਾ ਕਿ ਲਾਈਕ ਅਗਰ ਬੀਜੇਪੀ ਹੈ ਤਾਂ ਸੈਂਟਰ 'ਚ ਬੀਜੇਪੀ ਹੀ ਆਏਗੀ, ਹੈ ਨਾ, उसमें तो कोई डाउट ही नहीं है। बट अगर आप ये कहो ना कि हाँ कहाँ काम होना चाहिए, तो शायद अ, जो सेंटर के में आता है कि हाँ, नेशनल हाईवेज और बेटर होने चाहिए, हाँ, तो वहाँ काम जरूर होना चाहिए। और ये गैस और ये सिलेंडर और ये वो वो तो सब चलते रहेंगे। ये मतलब अगर let's say आज वो ग्यारह सौ से नौ सौ का भी हो जाएगा तो जिसने यूज़ करना वो करेगा ही। वो सौ दो सौ रुपये से इतना लाइफ में किसी का कोई फर्क नहीं पड़ने वाला। पर जो बेसिक चीज़ें हैं ना, मेडिकल, हाईवे, वो सब चीज़ें बेटर होनी चाहिए अदरवाइज। और रही बात के आ, कभी भी सेंटर में ना एक ये नहीं होना चाहिए कि मिली जुली सरकार आए, है ना? तो अगर आ, कह लो कि कभी पूर्ण बहुमत आता है ना, तो हमेशा पब्लिक को फायदा होगा उस चीज़ का, तो वही आने वाला है।
सो राहुल गांधी का क्या लगता है कि कितनी टक्कर दे पाएंगे?
अभी तो नहीं, शायद हो सकता है पाँच साल बाद या दस साल बाद कभी नेक्स्ट टाइम तो जरूर कुछ हो सकता है। इस साल तो अभी इस इलेक्शन में तो नहीं लगता कि कुछ होने वाला है।
ਆਮ ਪੰਜਾਬ ਦੇ ਵਿੱਚ ਕੀ ਲੱਗਦਾ ਹੈ, पंजाब में कितनी सीट्स आ सकती हैं? क्योंकि आठ जो अ, जो चेहरे को घोषित किया है, उसमें से इनके विधायक और अ, जो कैबिनेट मिनिस्टर छह है।
पंजाब का ना पंजाब का पहले भी ऐसी रहा है। चलो पिछले बार नहीं ऐसा हुआ, ये जो आ, कह लीजिए कि राज्यसभा की सीट्स हुई थी, बट अगर वैसे आप देखोगे तो यहाँ पे मिला जुला ही हमेशा रहता है। तो अभी भी अगर आप देखोगे तो चाहे कांग्रेस है, चाहे बीजेपी है, चाहे आम आदमी है, सब मिक्स ही होने वाला है, कुछ ऐसा नहीं है। बट आठ सीटों से सेंटर में इतना लंबा चौड़ा फर्क पड़ने वाला शायद है नहीं, है ना? तो, तो आप तो आप तो बात पहले सेंटर की करो ना, फिर आप पंजाब की बात करो। तो वो आठ सीटों से इतना मुझे नहीं लगता कि इम्पैक्ट पूरे इंडिया लेवल पे आएगा, है ना? चलिए, thank you जी।
ਸੋ ਲੋਕ ਜ਼ਰੂਰ ਇਸ ਜਗ੍ਹਾ ਤੇ ਅ, ਕੇਂਦਰ ਦੇ ਹੱਕ ਦੇ ਵਿੱਚ ਗੱਲ ਕਰਦੇ ਨਜ਼ਰ ਆਉਂਦੇ ਆ ਤੇ ਲੋਕਾਂ ਦਾ ਇਹ ਜ਼ਰੂਰ ਕਹਿਣਾ ਕਿ ਪੰਜਾਬ ਦੀ ਸੀਟਾਂ ਨਾਲ ਕੇਂਦਰ ਦੇ ਅ, ਤੇ ਕੋਈ ਅਸਰ ਨਹੀਂ ਵੇਖਣ ਨੂੰ ਮਿਲੇਗਾ। ਹਾਲਾਂਕਿ ਲੋਕ ਜ਼ਰੂਰ ਪੰਜਾਬ ਦੇ ਵਿੱਚ ਭਾਜਪਾ ਨੂੰ ਪਸੰਦ ਨਹੀਂ ਕਰਦੇ, ਲੇਕਿਨ ਫਿਰ ਵੀ ਲੋਕ ਭਾਜਪਾ ਦੇ ਹੱਕ ਦੇ ਵਿੱਚ ਜਾਂਦੇ ਜ਼ਰੂਰ ਨਜ਼ਰ ਆਉਗੇ, ਕਿਉਂਕਿ ਲੋਕ ਸਭਾ ਚੋਣਾਂ ਦੇ ਵਿੱਚ ਥੋੜਾ ਸਮਾਂ ਬਚਿਆ, ਚਾਰ ਜਿਹੜੇ ਜੂਨ ਨੂੰ ਜਿਹੜੇ ਅ, ਗਿਣਤੀ ਜ਼ਰੂਰ ਜ਼ਰੂਰ ਹੋਏਗੀ। ਲੇਕਿਨ ਪੰਜਾਬ ਦੇ ਵਿੱਚ ਦੀ ਗੱਲ ਕਰੀਏ ਜਾਂ ਫਿਰ ਪੂਰੇ ਦੇਸ਼ ਦੀ ਗੱਲ ਕਰੀਏ, ਇਸ ਦੇ ਵਿੱਚ ਭਾਜਪਾ ਨੂੰ ਬਹੁਮਤ ਮਿਲਦਾ ਨਜ਼ਰ ਆਏਗਾ ਤੇ ਭਾਜਪਾ ਇੱਕ ਵਾਰੀ ਫੇਰ ਅ, ਜਿਹੜੀ ਕੇਂਦਰ ਦੇ ਵਿੱਚ ਮੌਜੂਦ ਰਹੇਗੀ। ਅਮਿਤ ਸ਼ਰਮਾ, Punjab Tak, Amritsar.